ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੰਜਾਬ ਦੀ ਸਿਆਸਤ ਤੋਂ ਜੁੜੇ ਮੁੱਦਿਆਂ ਨੂੰ ਲੈ ਕੇ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਹਰ ਦਿਨ ਕਿਸ ਤਰ੍ਹਾਂ ਦੇ ਸਮੀਕਰਨ ਆ ਰਹੇ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਕੀ ਕੁਝ ਹੋ ਰਿਹਾ ਹੈ, ਇਹਨਾਂ ਦੇ ਉੱਤੇ ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੇ SMZ news ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ-ਬਹੁਤ ਧੰਨਵਾਦ।
ਜੀ ਵਰਿੰਦਰ ਜੀ, ਸ਼ੁਰੂਆਤ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਕਿ ਜਿਸ ਤਰੀਕੇ ਦੇ ਨਾਲ ਵਿਧਾਇਕਾਂ ਦੇ ਪੁੱਤਰਾਂ ਨੂੰ sarkari naukari ਦੇਣ ਦੀ ਗੱਲ ਕੀਤੀ ਗਈ ਸੀ, ਕੈਬਨਿਟ ਦੇ ਵੱਲੋਂ ਮਨਜ਼ੂਰੀ ਮਿਲੀ ਸੀ, ਲੇਕਿਨ ਹੁਣ ਕੀ ਹੋ ਰਿਹਾ ਕਿ ਹੁਣ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਇਸੇ ਗੱਲ ਨੂੰ ਲੈ ਕੇ।
ਆਰਤੀ ਜੀ, ਇੱਕ ਕਹਾਵਤ ਤੁਸੀਂ ਵੀ ਸੁਣੀ ਹੋਣੀ ਹੈ ਅੰਨੀ ਵੰਡੇ ਰਿਓੜੀਆਂ ਮੁੜ ਮੁੜ ਆਪਣਿਆਂ ਨੂੰ।
ਜੀ,
ਸੋ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਬੇਰੁਜ਼ਗਾਰੀ ਦਾ ਮੁੱਦਾ ਬੜਾ ਭਖਿਆ ਹੋਇਆ ਹੈ 2017 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਵੀ ਪੰਜਾਬ ਦੇ ਮੈਨੀਫੈਸਟੋ ਦੇ ਵਿੱਚ ਇਹ ਚੀਜ਼ ਖਾਸ ਤੌਰ ਤੇ ਕਹੀ ਗਈ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ ਉਹਨੂੰ ਖਤਮ ਕਰਾਂਗੇ।
ਜੀ,
ਪਰ ਤੁਸੀਂ ਦੇਖ ਰਹੇ ਹੋਵੋਗੇ ਕਿ ਨਿੱਤ ਦੂਜੇ ਦਿਨ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਕੀਤਾ ਜਾਂਦਾ ਹੈ ਤੇ ਜਿੰਨੇ ਵੀ ਬੇਰੁਜ਼ਗਾਰ ਨੇ ਉਹਨਾਂ ਤੇ ਡਾਂਗਾਂ ਵਰਸਾਈਆਂ ਜਾਂਦੀਆਂ।
ਜੀ ਜੀ ਬਿਲਕੁਲ।
ਉਹਨੂੰ ਦੇਖ ਕੇ ਜਿਸ ਤਰੀਕੇ ਦੇ ਨਾਲ ਅੱਜ ਬੀਤੇ ਦਿਨ ਐਲਾਨ ਕੀਤਾ ਗਿਆ, ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਹੈ ਵਿਧਾਇਕਾਂ ਦੇ ਪੁੱਤਰਾਂ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤੇ ਫਤਿਹ ਜੰਗ ਸਿੰਘ ਬਾਜਵਾ ਦੇ ਜਿਹੜੇ ਬੇਟੇ ਨੇ ਅਰਜਨ ਬਾਜਵਾ, ਉਹਨਾਂ ਨੂੰ ਪਹਿਲਾਂ ਦੱਸਿਆ ਜਾ ਰਿਹਾ ਸੀਗਾ ਕਿ DSP ਲਾਉਣਾ ਫਿਰ ਦੂਜਾ ਸਾਡੇ ਲੁਧਿਆਣੇ ਉੱਤਰੀ ਦੇ MLA ਜਿਹੜੇ ਰਕੇਸ਼ ਪਾਂਡੇ ਆ, ਉਹਨਾਂ ਦੇ ਬੇਟੇ ਨੂੰ ਜਿਹੜਾ ਉਹ ਤਹਿਸੀਲਦਾਰ ਲਾਉਣ ਦੀ ਗੱਲ ਆਖੀ ਗਈ ਸੀ ਸੋ ਵਿਰੋਧ ਉਦੋਂ ਵੀ ਹੋਇਆ ਸੀ, ਆ ਕੁਝ ਦਿਨ ਪਹਿਲਾਂ ਦੀ ਗੱਲ ਹੈ।
ਜੀ। ਜੀ।
ਤੇ ਫਿਰ ਹੁਣ DSP ਦੀ ਬਜਾਏ ਇੰਸਪੈਕਟਰ ਭਰਤੀ ਕਰਾਤਾ ਅਰਜਨ ਬਾਜਵਾ ਨੂੰ ਤੇ ਨਾਇਬ ਤਹਿਸੀਲਦਾਰ ਬਣਾਤਾ ਰਕੇਸ਼ ਪਾਂਡੇ ਹੋਰਾਂ ਦੇ ਫਰਜ਼ੰਦ ਨੂੰ ਸੋ ਇਹ ਜਿਹੜੇ ਦੋਨੇ ਵਿਧਾਇਕ ਫਰਜ਼ੰਦ ਨੇ, ਹੁਣ ਕਾਰਨ ਤੇ ਇਹ ਹੈ ਕਿ ਤਰਸ ਦੇ ਆਧਾਰ ਤੇ ਜਾਂ ਆਪਾਂ ਕਹੀਏ ਵੀ ਇਹ ਸ਼ਹੀਦ ਹੋਏ ਨੇ ਇਹਨਾਂ ਦੇ ਦਾਦੇ ਅਸਲ 'ਚ ਕੀ ਹੁੰਦਾ ਹੈ ਕਿ ਜਿਹੜੇ ਪਿਤਾ ਸ਼ਹੀਦ ਹੋਇਆ ਹੋਵੇ ਤੇ ਉਹਦੇ ਪੁੱਤਰਾਂ ਨੂੰ ਨੌਕਰੀ ਦਿੱਤੀ ਜਾਂਦੀ ਹੈ, ਇੰਨੇ ਸਾਲਾਂ ਬਾਅਦ ਨੌਕਰੀ ਮਿਲੀ ਹੈ, ਉਹ ਵੀ ਬੱਚਿਆਂ ਨੂੰ ਨਹੀਂ ਪੋਤਿਆਂ ਨੂੰ ਇਹ ਜੀ ਸਰਦਾਰ ਬੇਅੰਤ ਸਿੰਘ ਦੇ ਪੋਤੇ ਨੂੰ ਨੌਕਰੀ ਮਿਲੀ ਆ, ਉਹਦਾ ਵੇਰਵਾ ਦੇ ਕੇ ਇਹਨਾਂ ਨੂੰ ਵੀ ਨੌਕਰੀ ਦਿੱਤੀ ਜਾਵੇ ਹੁਣ ਗੱਲ ਹੈ ਕਿ ਜਦੋਂ ਮਨਜ਼ੂਰੀ ਮਿਲੀ ਹੈ ਤੇ ਉੱਥੇ ਕੈਬਨਿਟ ਦੇ ਵਿੱਚ ਵਿਰੋਧ ਵੀ ਹੋਇਆ ਹੁਣ ਸੁਖਜਿੰਦਰ ਸਿੰਘ ਰੰਧਾਵਾ ਹੋਰੀ ਕਹਿੰਦੇ ਨੇ ਵੀ ਇਹ ਅਰਜਨ ਬਾਜਵਾ ਜਿਹੜਾ ਇਹ ਤੇ 3 ਕਰੋੜ ਦੀ ਗੱਡੀ ਦੇ ਉੱਤੇ ਗੇੜੀਆਂ ਲਾਉਂਦਾ ਵੀ ਇਹਨੂੰ ਕੀ ਜ਼ਰੂਰਤ ਹੈ ਨੌਕਰੀ ਲੈਣ ਦੀ।
ਜੀ ਜੀ। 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 ਜੀ, ਬਿਲਕੁਲ, ਇਸੇ ਲੜੀ ਨੂੰ ਗੱਲ ਨੂੰ ਲੈ ਕੇ ਸੁਖਬੀਰ ਬਾਦਲ ਨੇ ਵੀ ਇਹ ਗੱਲ ਆਖੀ ਹੈ ਕਿ ਜਦੋਂ ਉਹਨਾਂ ਦੀ ਸਰਕਾਰ ਆਵੇਗੀ ਤਾਂ ਇਹ ਨੌਕਰੀਆਂ ਨੂੰ ਰੱਦ ਕਰਨਗੇ।
ਮੈਂ ਗੱਲ ਕਰਦਾ, ਮੈਂ ਤੁਹਾਨੂੰ ਪੂਰੀ ਚੀਜ਼ ਦੱਸਾਂ। ਦੂਜੇ ਪਾਸੇ ਰਕੇਸ਼ ਪਾਂਡੇ ਹੋਰੀ 6 ਵਾਰੀ MLA ਬਣੇ ਨੇ ਠੀਕ ਹੈ।
ਜੀ,
ਹੁਣ ਇਹਨਾਂ ਦੇ ਜਿਹੜੇ ਪਿਤਾ ਜੀ ਸੀ ਜੋਗਿੰਦਰਪਾਲ ਪਾਂਡੇ, ਉਹ ਸ਼ਹਾਦਤ ਹੋਈ ਸੀ, ਉਹ ਅੱਤਵਾਦੀ ਹਮਲੇ ਦੇ ਵਿੱਚ ਸ਼ਹੀਦ ਹੋ ਗਏ ਸੀ। ਤੇ ਉਹ ਹੁਣ ਗੱਲ ਇਹ ਹੈ ਕਿ ਜਿਹੜਾ ਪ੍ਰੋਟੋਕਾਲ ਹੈ ਜਾਂ ਇੱਕ ਨਿਯਮ ਹੈ, ਉਹ ਤੇ ਪੁੱਤਰਾਂ ਨੂੰ ਜਿਹੜਾ ਹੈਗਾ ਸ਼ਹੀਦ ਦੇ ਬੇਟਿਆਂ ਨੂੰ ਨੌਕਰੀ ਦੇਣ ਦਾ ਜਾਂ ਬੇਟੀ ਨੂੰ ਨੌਕਰੀ ਦੇਣ ਦਾ ਬਣਦਾ ਹੈਗਾ, ਹੈ ਨਾ ਹੁਣ ਉਹਦੇ ਵਿੱਚ ਜੇ ਉਹ ਵੀ ਦੇਖਿਆ ਜਾਂਦਾ ਕਿ ਪਰਿਵਾਰ ਦੀ ਜਿਹੜੀ ਆ ਉਹ ਆਰਥਿਕ ਹਾਲਾਤ ਕੀ ਨੇ।
ਜੀ।
ਦੂਜੇ ਪਾਸੇ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋ ਰਹੀਆਂ ਨੇ ਔਰ ਇਹਦੇ ਵਿੱਚ ਜਦੋਂ ਕੈਬਨਿਟ ਦੇ ਵਿੱਚ ਮਨਜ਼ੂਰੀ ਮਿਲੀ ਹੈ ਔਰ ਰਜੀਆ ਸੁਲਤਾਨ ਜਿਹੜੇ ਨੇ ਮਲੇਰਕੋਟਲੇ ਤੋਂ, ਉਹਨਾਂ ਨੇ ਤੇ ਇਹ ਕਹਿ ਦਿੱਤਾ ਵੀ ਇਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਜਿਹੜੇ ਫਤਿਹ ਜੰਗ ਸਿੰਘ ਬਾਜਵਾ ਦੇ ਹੋਰਾਂ ਦੇ ਪਿਤਾ ਸੀਗੇ, ਇਹ ਕਿਸੇ ਮਤਲਬ ਕਿ ਅੱਤਵਾਦੀ ਹਮਲੇ ਦੇ ਵਿੱਚ ਸ਼ਹੀਦ ਨਹੀਂ ਸੀ ਹੋਏ, ਉਹਦੇ ਕਹਿੰਦੇ ਤੇ ਤਸਕਰਾਂ ਦੀ ਕੋਈ ਝਗੜਾ ਸੀਗਾ, ਉਹਦੇ ਵਿੱਚ ਇਹ ਮਾਰੇ ਗਏ ਨੇ ਸੋ ਇਹੋ ਜਿਹੀਆਂ ਗੱਲਾਂ ਵੀ ਸਾਹਮਣੇ, ਵਿਰੋਧ ਇਹੋ ਜਿਹੇ ਵੀ ਪ੍ਰਗਟ ਹੋਏ ਨੇ।
ਜੀ।
ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋ ਰਹੀਆਂ ਨੇ, ਵਿਰੋਧ ਹੋ ਰਹੇ ਨੇ, ਜਿਸ ਤਰੀਕੇ ਦੇ ਨਾਲ ਹਾਈ ਕਮਾਨ ਨੇ ਦਖਲਅੰਦਾਜ਼ੀ ਦਿੱਤੀ ਹੈ, ਕਿ ਹਾਈ ਕਮਾਨ ਨੂੰ ਨਹੀਂ ਪਤਾ ਹੋਊਗਾ ਵੀ ਇਸ ਵੇਲੇ ਪੰਜਾਬ ਦੇ ਵਿੱਚ ਕੀ ਕਾਣੀ ਵੰਡ ਹੋ ਰਹੀ? ਕਾਣੀ ਵੰਡ ਹੀ ਹੈ ਜੀ। ਦੇਖੋ, ਜਿਹੜੇ ਰਸੂਖਦਾਰ ਬੰਦੇ ਨੇ ਉਹ ਆਪਣੇ ਰਸੂਖ ਦੇ ਨਾਲ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਈ ਜਾਂਦੇ ਨੇ, ਗਰੀਬ ਦੇ ਬੱਚੇ ਨੂੰ ਕੋਈ ਪੁੱਛਦਾ ਨਹੀਂ। ਇਹਨਾਂ ਨੂੰ ਕੀ ਜ਼ਰੂਰਤ ਹੈ? ਇਹ ਤੇ ਪਹਿਲਾਂ ਹੀ ਕਰੋੜਾਂ ਅਰਬਾਂ ਰੁਪਏ ਇਕੱਠਾ ਕਰੀ ਬੈਠੇ ਨੇ।
ਬਿਲਕੁਲ।
ਠੀਕ ਹੈ, ਪ੍ਰਤਾਪ ਸਿੰਘ ਬਾਜਵਾ ਇਹਨਾਂ ਦੇ ਵੱਡੇ ਭਰਾ ਨੇ, ਫਤਿਹ ਜੰਗ ਸਿੰਘ ਬਾਜਵਾ ਹੋਰਾਂ ਦੇ, ਮੈਂਬਰ ਨੇ ਰਾਜ ਸਭਾ ਦੇ, ਇੰਨੇ ਪੰਜਾਬ ਦੇ ਪ੍ਰਧਾਨ ਵੀ ਰਹੇ ਕਾਂਗਰਸ ਦੇ, ਐਡੇ ਰਸੂਖਦਾਰ ਰਹੇ ਆ। ਪੰਜਾਬ ਦੇ ਵਿੱਚ ਉਹਨਾਂ ਦਾ ਐਡਾ ਮਤਲਬ ਕਿ ਸਿਆਸੀ ਜਿਹੜਾ ਹੈਗਾ ਪਿਛੋਕੜ ਚੰਗਾ ਰਿਹਾ ਹੈ ਔਰ ਕੀ ਉਹਨਾਂ ਨੂੰ ਲੋੜ ਪਈ ਹੈਗੀ ਆਪਣੇ ਬੱਚਿਆਂ ਨੂੰ, ਜਿਹਦਾ ਬੱਚਾ ਜੋ ਉਹਨਾਂ ਦੇ ਮੰਤਰੀ ਵੀ ਕਹਿ ਰਹੇ ਨੇ 3-3 ਕਰੋੜ ਰੁਪਏ ਦੀਆਂ ਗੱਡੀਆਂ ਤੇ ਘੁੰਮਦੇ ਫਿਰਦੇ ਨੇ।
ਬਿਲਕੁਲ।
ਦੂਜੇ ਪਾਸੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ ਦੇਖੋ। ਸੋ ਗੱਲ ਇਹ ਹੈ ਕਿ ਇਹ ਹਾਲਾਤ ਜਿਹੜੇ ਨੇ ਲੋਕਾਂ ਨੂੰ ਵੀ ਪਤਾ ਲੱਗਦਾ ਹੈ, ਆਮ ਜਨਤਾ ਨੂੰ ਵੀ ਪਤਾ ਲੱਗਦਾ ਕਿ ਸਰਕਾਰ ਕੀ ਕਰ ਰਹੀ ਹੈ।
ਜੀ।
ਹਕੂਮਤ ਵੱਲੋਂ ਇਹੋ ਜਿਹੜਾ ਵਤੀਰਾ ਜਾਂ ਕਾਣਾ ਵਤੀਰਾ ਰਵੱਈਆ, ਇਹ ਮਾੜਾ ਹੈ।
ਜੀ।
ਇਸ ਤਰੀਕੇ ਦੇ ਨਾਲ ਗੱਲ ਇਹ ਹੈ ਕਿ ਇਸ ਵੇਲੇ ਜੋ ਮੁੱਖ ਮੰਤਰੀ ਨੇ ਉਹ ਤੇ ਇਹ ਜਿੰਨੇ ਵੀ ਨਾਰਾਜ਼ਗੀਆਂ ਦੂਰ ਕਰ ਰਹੇ ਨੇ।
ਜੀ।
4.5 ਸਾਲ ਕੋਈ ਕੰਮ ਨਹੀਂ ਕੀਤਾ।
ਬਿਲਕੁਲ।
ਹੁਣ ਜਦੋਂ ਉਹਨਾਂ ਦੇ ਵਜ਼ੀਰ, ਉਹਨਾਂ ਦੇ ਵਿਧਾਇਕ ਉਹਨਾਂ ਦੇ ਖਿਲਾਫ ਖੜੇ ਹੋ ਗਏ ਨੇ ਕਿ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਜੇ ਸਾਨੂੰ ਟਿਕਟ ਮਿਲ ਜਾਂਦੀ ਹੈ, ਤੇ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵੀ ਅਸੀਂ 4.5 ਸਾਲ 'ਚ ਕਿਹੜੇ ਵਾਅਦੇ ਪੂਰੇ ਕੀਤੇ ਨੇ, ਉਹ ਕੀ ਜਵਾਬ ਦੇਵਾਂਗੇ?
ਜੀ।
ਉਹ ਨਾਰਾਜ਼ਗੀ ਪਤਾ ਹੀ ਹੈ ਵੀ ਇੰਨਾ ਕਲੇਸ਼ ਪਿਆ, ਵਿਧਾਇਕ ਵਿਰੋਧ 'ਚ ਖੜੇ ਹੋ ਗਏ ਤੇ ਹੁਣ ਜਿਹੜੇ ਸਾਡੇ ਵਜ਼ੀਰ ਆਲਾ ਨੇ ਉਹਨਾਂ ਨੂੰ ਖੁਸ਼ ਕਰਨ ਦੇ ਵਾਸਤੇ ਇਹ ਚੀਜ਼ਾਂ ਕਰ ਰਹੇ ਨੇ, ਬੈਠਕਾਂ ਕਰ ਰਹੇ ਨੇ, ਨਾਰਾਜ਼ਗੀਆਂ ਦੂਰ ਕਰ ਰਹੇ ਨੇ ਤਾਂ ਕਿ ਚੰਗਾ ਸੁਨੇਹਾ ਜਿਹੜਾ ਉਹ ਹਾਈਕਮਾਨ ਨੂੰ ਜਾਵੇ ਤੇ ਹਾਈਕਮਾਨ ਫੇਰ ਖੁਸ਼ ਹੋ ਜੇ ਉਹਨਾਂ ਤੇ ਫੇਰ ਨਜ਼ਰਸਾਨੀ ਕਰਦੇ, ਫੇਰ ਉਹ ਆਪਣੇ 2022 ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਤੇ ਵਿਰਾਜਮਾਨ ਹੋ ਜਾਣ।
ਜੀ। ਜੀ।
ਪਰ ਲੋਕਾਂ ਨੂੰ ਸਭ ਪਤਾ ਹੈ ਵੀ ਕੀ ਹੋ ਰਿਹਾ। ਲੋਕ ਅੱਜ ਕੱਲ੍ਹ ਜ਼ਿਆਦਾ ਜਾਗਰੂਕ ਹੋ ਰਹੇ ਨੇ।
ਜੀ।
ਜੀ।
ਪੰਜਾਬ ਦੀ ਸਿਆਸਤ ਵਿੱਚ ਪੰਜਾਬ ਕਾਂਗਰਸ ਸਰਕਾਰ ਦੇ ਹਾਲਾਤ ਪਹਿਲਾਂ ਹੀ ਬਹੁਤ ਜ਼ਿਆਦਾ ਖਰਾਬ ਚੱਲ ਰਹੇ ਨੇ। ਇਸੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਆਉਂਦਾ ਹੈ, ਜੋ ਕਹਿੰਦੇ ਨੇ ਕਿ ਕਰਨਲ ਤੋਂ ਸਿੱਧਾ ਜਨਰਲ ਨਹੀਂ ਬਣਿਆ ਜਾ ਸਕਦਾ।
ਦੇਖੋ, ਗੱਲ ਇਹ ਹੈ ਕਿ ਉਹਨਾਂ ਨੇ ਜੋ ਗੱਲ ਕਹੀ ਹੈ ਕਿ ਪਹਿਲਾਂ ਜਦੋਂ 2017 ਦੇ ਵਿੱਚ ਜਿਹੜੇ ਨਵਜੋਤ ਸਿੰਘ ਸਿੱਧੂ ਭਾਜਪਾ ਦਾ ਸਾਥ ਛੱਡ ਕੇ ਕਾਂਗਰਸ ਦਾ ਲੜ ਫੜ ਲਿਆ ਸੀ। ਹੁਣ ਉਹ ਕਹਿੰਦੇ ਨੇ ਕਿ ਅਸੀਂ ਟਕਸਾਲੀ, ਕਈ ਕਹਿੰਦੇ ਕਾਂਗਰਸੀ ਬਹੁਤ ਪੁਰਾਣੇ ਨੇ, ਟਕਸਾਲੀ ਕਾਂਗਰਸੀ ਨੇ ਬੈਠੇ ਜਿਨ੍ਹਾਂ ਨੂੰ ਅੱਜ ਤੱਕ ਜਿਹੜਾ ਉਹ ਅਹੁਦੇ ਨਹੀਂ ਮਿਲੇ ਜਾਂ ਜੋ ਉਹਨਾਂ ਨੂੰ ਹੋਣਾ ਚਾਹੀਦਾ ਸੀ। ਹੁਣ ਪਿੱਛੇ ਜੇ ਵੀ ਸਾਡੇ ਇੱਕ ਕਾਂਗਰਸ ਦੇ ਬੜੇ ਵੱਡੇ ਆਗੂ ਸਟੂਡੀਓ 'ਚ ਆਏ ਸੀ, ਕੇ ਕੇ ਕ੍ਰਿਸ਼ਨ ਕੁਮਾਰ ਬਾਵਾ, ਉਹਨਾਂ ਨੇ ਵੀ ਕਿਹਾ ਸੀ ਸਾਰੀ ਜ਼ਿੰਦਗੀ ਤੇ ਉਹਨਾਂ ਦੀ ਸੇਵਾ 'ਚ ਲੰਘ ਗਈ ਕਾਂਗਰਸ ਦੀ, ਅੱਜ ਤੱਕ ਉਹਨਾਂ ਨੂੰ ਟਿਕਟ ਨਹੀਂ ਮਿਲੀ, ਅੱਜ ਤੱਕ ਉਹਨਾਂ ਨੂੰ ਵਜ਼ੀਰ ਨਹੀਂ ਬਣੇ, ਨਾ MLA ਕਦੀ ਬਣੇ, ਨਾ ਉਹਨਾਂ ਨੂੰ ਕੋਈ ਲੋਕ ਸਭਾ ਦੀ ਟਿਕਟ ਕਦੀ ਮਿਲੀ ਹੈ। ਸੋ ਉਹਨਾਂ ਦਾ ਵੀ ਦਿਲ ਕਰਦਾ ਵੀ ਪੁਰਾਣੀ ਅਸੀਂ ਸੇਵਾ ਕਰ ਰਹੇ ਹਾਂ। ਦੂਜੇ ਪਾਸੇ ਕੋਈ ਬੰਦਾ ਜਲਦੀ ਛੇਤੀ ਛੇਤੀ ਆਉਂਦਾ, ਸਿਰਫ ਇਸੇ ਕਰਕੇ ਉਹਦਾ ਨੇਮ ਫੇਮ ਹੈ ਤਾਂ ਉਹਨੂੰ ਪਿੱਛੇ ਰੱਖ ਦਿੱਤਾ ਜਾਂਦਾ। ਉਹ ਬੰਦੇ ਦੇ ਮਨ 'ਚ ਤੇ ਨਾਰਾਜ਼ਗੀ ਆਊਗੀ ਆਊਗੀ, ਭਾਈ ਅਸੀਂ ਇੰਨੀ ਦੇਰ ਤੋਂ ਸੇਵਾ ਤੇ ਲੱਗੇ ਹਾਂ, ਅਸੀਂ ਮਾੜੇ ਟਾਈਮ 'ਚ ਵੀ ਖੜੇ ਹਾਂ, ਪਾਰਟੀ ਫਿਰ ਵੀ ਜਿਹੜੇ ਫਟਾਫਟ ਪਹਿਲਾਂ ਆਏ ਨੇ ਉਹਨਾਂ ਨੂੰ ਅਹੁਦੇਦਾਰ ਦੇਈ ਜਾਂਦੀ। ਮਨ 'ਚ ਤੇ ਹੁੰਦਾ ਹੀ ਆ ਨਾ ਜੀ, ਹਰ ਬੰਦੇ ਦੇ ਮਨ 'ਚ ਰੋਸ਼ ਹੁੰਦਾ, ਨਾਰਾਜ਼ਗੀਆਂ ਹੁੰਦੀਆਂ ਨੇ। ਪਰ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਆਖੀ ਹੈ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਗੱਲ ਠੀਕ ਹੈ ਇਹ ਜਲਦੀ ਇੱਕੋ ਦਮ ਤੇ ਵਜ਼ੀਰ, ਕਿਉਂਕਿ ਹੋਰ ਵੀ ਟਕਸਾਲੀ ਜਿਹੜੇ ਹੈਗੇ ਆ ਕਾਂਗਰਸੀ ਆ, ਉਹਨਾਂ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ। ਤੇ ਇਹ ਸਿੱਧੀ ਪ੍ਰਧਾਨਗੀ ਜੀ ਇਹਨਾਂ ਨੂੰ ਦੇ ਦਿੱਤੀ ਛੇਤੀ ਛੇਤੀ ਨਵਜੋਤ ਸਿੰਘ ਸਿੱਧੂ ਹੁਰਾਂ ਨੂੰ, ਤੇ ਬਾਕੀ ਦੇ ਵਿੱਚ ਜਿਹੜੀ ਆ ਉਹ ਜਿਹੜੇ ਕਾਂਗਰਸੀ ਨੂੰ ਨਾਰਾਜ਼ਗੀਆਂ ਦੇ ਵਿੱਚ ਉਹਨਾਂ ਦੇ ਵਿੱਚ ਕੁਦਰਤੀ ਗੱਲ ਹੈ। ਸੋ ਇਹ ਸਭ ਚੀਜ਼ਾਂ ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਰਹੀਆਂ ਨੇ। ਕਾਂਗਰਸ ਪਾਰਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਹੈ ਕਿ ਵਿਧਾਇਕ ਪੁੱਤਰਾਂ ਨੂੰ sarkari naukari ਜਿਹੜੀ ਦਿੱਤੀ ਗਈ ਹੈ। ਹੁਣ ਤੁਸੀਂ ਵਿੱਚ ਗੱਲ ਵੀ ਕੀਤੀ ਸੀ ਕਿ ਸੁਖਬੀਰ ਬਾਦਲ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਜੇ ਉਹਨਾਂ ਦੀ ਸਰਕਾਰ ਆ, ਪਾਰਟੀ ਸਰਕਾਰ ਦੇ ਵਿੱਚ ਬਣ ਜਾਂਦੀ, ਸਰਕਾਰ ਬਣ ਜਾਂਦੀ ਹੈ ਉਹਨਾਂ ਦੀ, ਤੇ ਉਹਨਾਂ ਨੇ ਗੱਲ ਆਖੀ ਹੈ ਕਿ ਜੇ ਬਣ ਜਾਂਦੇ ਤੇ ਜਿਹੜੀਆਂ ਨੌਕਰੀਆਂ ਨੇ ਦੇਣਗੇ।
ਇਹ ਰੱਦ ਕਰ
ਉਹਨਾਂ ਨੇ ਗੱਲ ਆਖੀ ਗੱਲ, ਪਰ ਗੱਲ ਇਹ ਹੈ ਕਿ ਜੇ ਆਪਾਂ ਕਹੀਏ ਨਾ ਵੀ ਕੋਈ ਪਾਰਟੀ ਦੁੱਧ ਦੀ ਧੋਤੀ ਹੈ, ਤਾਂ ਦੁੱਧ ਦੀ ਧੋਤੀ ਤੇ ਕੋਈ ਪਾਰਟੀ ਨਹੀਂ। ਅੱਜ ਤੋਂ ਆਜ਼ਾਦੀ ਤੋਂ ਬਾਅਦ 47 ਤੋਂ ਬਾਅਦ ਅਸੀਂ ਦੇਖ ਹੀ ਲਿਆ ਵੀ ਕੀ ਹਾਲਾਤ ਚੱਲੇ ਨੇ, ਕਿਹੜੀ ਪਾਰਟੀ ਨੇ ਦੇਸ਼ ਦਾ ਸੁਧਾਰ ਕੀਤਾ, ਸੂਬੇ ਦਾ ਸੁਧਾਰ ਕੀਤਾ ਅੰਤਰਰਾਸ਼ਟਰੀ ਪੱਧਰ ਤੇ ਜਿਹੜੀਆਂ, ਠੀਕ ਹੈ, ਸਾਡਾ ਮੀਡੀਆ ਜਿਹੜਾ ਹੈਗਾ, ਸਾਡੇ ਅਦਾਰੇ ਜਿਹੜੇ ਹੈਗੇ, ਉਹ ਚਾਹੇ ਉਹਨਾਂ ਚੀਜ਼ਾਂ ਵੱਲ ਜ਼ਿਕਰ ਧਿਆਨ ਨਹੀਂ ਦਿੰਦੇ ਜਾਂ ਉਹਨਾਂ ਚੀਜ਼ਾਂ ਨੂੰ ਉਜਾਗਰ ਨਹੀਂ ਕਰਦੇ, ਪਰ ਜਿਹੜੀ ਅੰਤਰਰਾਸ਼ਟਰੀ ਰਿਪੋਰਟਾਂ ਉਹ ਤੇ ਸਹੀ ਦੱਸ ਰਹੀਆਂ ਨਾ ਵੀ ਸਾਡੇ ਮੁਲਕ ਦਾ ਮਿਆਰ ਕਿੱਥੇ ਜਾ ਰਿਹਾ, ਸਾਡਾ ਸੂਬਾ ਕਿੱਥੇ ਜਾ ਰਿਹਾ, ਮਿਆਰ ਕਿੱਧਰ ਜਾ ਰਿਹਾ। ਜੇ ਇੰਨੀਆਂ ਹਮਦਰਦ ਹੁੰਦੀਆਂ ਸਾਡੀ ਸਿਆਸੀ ਪਾਰਟੀਆਂ, ਆਮ ਲੋਕਾਂ ਦਾ ਇੰਨਾ ਹਮਦਰਦੀ ਉਹਨਾਂ ਦੇ ਮਨ ਦੇ ਵਿੱਚ ਹੁੰਦੀ ਤੇ ਪੰਜਾਬ ਦੇ ਲੋਕਾਂ ਨਾਲ ਇੰਨਾ ਪਿਆਰ ਹੁੰਦਾ, ਤੇ ਪੰਜਾਬ ਦਾ ਨੌਜਵਾਨ ਪੰਜਾਬ ਛੱਡ ਕੇ ਅੱਜ ਬਾਹਰ ਕਿਉਂ ਭੱਜਦਾ? ਅਗਲਾ ਕਹਿੰਦਾ ਜਿਹਨੂੰ ਪੁੱਛ ਲਓ ਉਹਨੂੰ ਕਹਿੰਦਾ ਇੱਥੇ ਤੇ ਕੁਝ ਹੈ ਨਹੀਂ, ਪੈਲੀ ਵੇਚ ਕੇ ਬਾਹਰ ਚੱਲ ਜਾਂਗੇ ਜਾਂ ਕਰਜ਼ਾ ਚੱਕ ਲਾਂਗੇ ਤੇ ਬਾਹਰ ਚੱਲ ਜਾਂਗੇ, ਇੱਥੇ ਤੇ ਬਸ ਖਤਮ ਹੈ। ਸੋ ਜੇ ਇੰਨਾ ਹੀ ਇਹ ਸਿਆਸੀ ਪਾਰਟੀਆਂ ਲੋਕਾਂ ਦੀਆਂ ਹਮਦਰਦ ਹੁੰਦੀਆਂ ਤੇ ਅੱਜ ਪੰਜਾਬ ਦਾ ਨੌਜਵਾਨ ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਨਾ ਦੌੜਨ ਨੂੰ ਕਰਦਾ।
ਜੀ ਵਿੰਦਰ ਜੀ, ਸਿਆਸਤ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਪੋਸਟਰ ਹਟਾਏ ਜਾਣ ਤੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਬਹੁਤ ਜ਼ਿਆਦਾ ਨਾਰਾਜ਼ਗੀ ਪਾਈ ਜਾ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਇਹ ਜਿਹੜਾ ਹੋਰਡਿੰਗ ਜੰਗ ਹੈ ਜਾਂ ਕਹਿੰਦੇ ਬੋਰਡ ਜੰਗ ਲੱਗੀ ਹੋਈ ਸੀ ਇੱਕ ਦੂਜੇ ਦੇ ਨਾਲ। ਨਵਜੋਤ ਸਿੰਘ ਸਿੱਧੂ ਪਟਿਆਲੇ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਬੋਰਡ ਲਾਣੇ ਸ਼ੁਰੂ ਕਰ ਦਿੱਤੇ ਤੇ ਕੈਪਟਨ ਹੋਰਾਂ ਨੇ ਵੀ ਅੰਮ੍ਰਿਤਸਰ ਦੇ ਵਿੱਚ ਲਾਣੇ ਸ਼ੁਰੂ ਕਰ ਦਿੱਤੇ ਸੀ। ਹੁਣ ਅੰਮ੍ਰਿਤਸਰ ਦੇ ਵਿੱਚ ਜੋ ਪਤਾ ਲੱਗਿਆ ਕਿ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਬੋਰਡ ਲਾਏ ਸੀ ਕਿ ਉਹ ਬੋਰਡ ਲਾਤੇ ਨੇ ਔਰ ਉਹ ਜਿਹੜੇ ਸਿੱਧੂ ਦੇ ਸਮਰਥਕ ਨੇ, ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ। ਪਰ ਸਿੱਧੂ ਫਿਲਹਾਲ ਇਸ ਮੁੱਦੇ ਤੇ ਚੁੱਪ ਨੇ, ਇੰਤਜ਼ਾਰ ਕਰ ਰਹੇ ਨੇ ਹਾਈ ਕਮਾਂਡ ਦੇ ਫੈਸਲੇ ਦਾ ਕਿ ਹਾਈ ਕਮਾਂਡ ਹੁਣ ਕਿਹੜਾ ਅਹੁਦਾ ਉਹਨਾਂ ਨੂੰ ਦਿੰਦੀ ਹੈ। ਕਈ ਵਾਰੀ ਇਹ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ, ਕਹਿ ਚੁੱਕੇ ਨੇ ਕਿ ਉਹਨਾਂ ਨੂੰ ਜਿਹੜਾ ਹੈਗਾ ਫੈਸਲਾ ਜਿਹੜਾ ਉਹਨਾਂ ਦਾ ਜੋ ਪਹਿਲਾਂ ਸੀਗਾ, ਜੋ ਵਿਚਾਰ ਪਹਿਲਾਂ ਸੀ, ਜੋ ਫੈਸਲਾ ਉਹਨਾਂ ਦਾ ਪਹਿਲਾਂ ਸੀ, ਉਹ ਉਸ ਦੇ ਉੱਤੇ ਅਡਿੱਗ ਨੇ, ਆਪਣੇ ਵਿਚਾਰਾਂ ਤੇ ਜਿਹੜੇ ਹੈਗੇ ਉਹ ਖੜੇ ਨੇ। ਉਹ ਟਸ ਤੋਂ ਮਸ ਨਹੀਂ ਹੋਣ ਵਾਲੇ। ਹੁਣ ਸਿੱਧੂ ਹੋਰਾਂ ਦਾ ਰਵੱਈਆ ਜਿਹੜਾ ਹੈਗਾ ਉਹ ਥੋੜਾ ਜਿਹਾ ਆਪਾਂ ਕਹਿ ਸਕਦੇ ਉਹ ਵੀ ਆਪਣੇ ਅੜੀਅਲ ਰਵੱਈਏ ਦੇ ਕਰਕੇ ਉਹ ਜਿਹੜੇ ਲੱਗੇ ਹੋਏ ਨੇ। ਇਹ ਹੋ ਸਕਦਾ ਕਿ ਬਹੁਤ ਜਲਦੀ ਹਾਈ ਕਮਾਨ ਦਾ ਫੈਸਲਾ ਆ ਜੇ, ਕੀ ਫੈਸਲਾ ਆਉਂਦਾ, ਕਿਹਦੇ ਪੱਖ ਦੇ ਵਿੱਚ ਆਉਂਦਾ। ਇਸ ਵੇਲੇ ਪੰਜਾਬ ਦੀ ਜਿਹੜੀ ਸਿਆਸਤ ਆ ਪੂਰੀ ਤਰੀਕੇ ਦੇ ਨਾਲ ਸਰਗਰਮ ਹੋਈ ਹੋਈ ਹੈ। ਆਪਣੀਆਂ ਅਹੁਦਿਆਂ, ਆਪਣੀਆਂ ਕੁਰਸੀਆਂ ਨੂੰ ਬਚਾਉਣ ਵਾਸਤੇ ਬੈਠਕਾਂ ਵੀ ਚੱਲ ਰਹੀਆਂ ਨੇ। ਮੈਨੂੰ ਲੱਗਦਾ ਕਿ ਹੁਣ ਦੱਸਿਆ ਜਾ ਰਿਹਾ ਕਿ 20 ਤਰੀਕ ਨੂੰ ਜਿਹੜੀ ਆ ਹਾਈ ਕਮਾਨ ਦੀ ਬੈਠਕ ਸੀਗੀ, ਉਹਦੇ ਵਿੱਚ ਹੁਣ ਕੈਪਟਨ ਸਾਹਿਬ ਹੋਰਾਂ ਨੇ ਵੀ ਜਾਣਾ ਸੀ। ਉਹ ਕਹਿੰਦੇ ਕੈਪਟਨ ਹੋਰੀ 22 ਜਾਂ 23 ਨੂੰ ਜਾਣਗੇ, ਸਪੈਸ਼ਲ ਮੀਟਿੰਗ ਕਰਨਗੇ, ਸੋਨੀਆ ਗਾਂਧੀ ਅੱਗੇ ਆਪਣੇ ਵਿਚਾਰ ਪੇਸ਼ ਕਰਨਗੇ। ਹੁਣ ਸੋਨੀਆ ਗਾਂਧੀ ਜੇ ਮੰਨ ਲਓ ਕੈਪਟਨ ਸਾਹਿਬ ਮਿਲਦੇ ਵੀ ਹੈ, ਉਹ ਫਟਾਫਟ ਉਹਨਾਂ ਦੇ ਮੂੰਹ ਤੇ ਕਹਿਣ ਨਹੀਂ ਲੱਗੇ ਸੋਨੀਆ ਗਾਂਧੀ, ਹਾਂ ਜੀ ਠੀਕ ਹੈ ਜੀ ਕੈਪਟਨ ਸਾਹਿਬ, ਜੋ ਤੁਸੀਂ ਕਹਿ ਦਿੱਤਾ ਠੀਕ ਹੈ। ਉਹਨਾਂ ਨੇ ਵੀ ਆਪਣੇ ਵਿਚਾਰ ਕਰਨੇ ਨੇ, ਮਸ਼ਵਰੇ ਕਰਨੇ ਨੇ, ਫਿਰ ਉਸ ਤੋਂ ਬਾਅਦ ਫੈਸਲਾ ਦੇਣਗੇ। ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ 6 ਸੂਬਿਆਂ ਦੇ ਵਿੱਚ ਬੈਠਕਾਂ ਨੇ। ਠੀਕ ਹੈ, ਉਹਦੇ ਵਿੱਚ ਹੁਣ ਸਿਆਸੀ ਪਾਰਟੀਆਂ ਜਿਹੜੀਆਂ ਵੱਡੇ ਹਾਈ ਕਮਾਨ ਉਹ ਕਹਿੰਦੇ ਨੇ ਵੀ ਸਾਡਾ ਸਾਥ ਦੇਣ ਦੀ ਬਜਾਏ ਪੰਜਾਬ ਦੀ ਜਿਹੜੀ ਉਹ ਹੈਗੀ ਕੈਬਨਿਟ ਜਾਂ ਪੰਜਾਬ ਦੀ ਸੂਬੇ ਦੀ ਕਾਂਗਰਸ ਪਾਰਟੀ ਹੈ, ਉਹ ਆਪਸ ਦੇ ਵਿੱਚ ਹੀ ਲੜੀ ਜਾ ਰਹੇ ਹੈ। ਠੀਕ ਹੈ, ਸੋ ਇਹ ਹਾਲਾਤ ਜਿਹੜੇ ਇਸ ਵੇਲੇ ਪੰਜਾਬ ਕਾਂਗਰਸ ਦੇ ਬੜੇ ਗੁੰਝਲਦਾਰ ਬਣੇ ਹੋਏ ਨੇ।
ਤਿੰਨ ਮੈਂਬਰੀ ਕਮੇਟੀ ਦੇ ਨਾਲ ਲਗਾਤਾਰ ਜਿਹੜੀ ਹੈ ਉਹ ਰਾਹੁਲ ਗਾਂਧੀ ਵੀ ਦਿੱਲੀ ਦੇ ਵਿੱਚ ਮੀਟਿੰਗ ਤੇ ਮੀਟਿੰਗ ਕਰ ਰਹੇ ਨੇ। ਕੀ ਲੱਗਦਾ ਹੈ ਕਿ ਉਹ ਪੰਜਾਬ ਦੇ ਲੀਡਰ ਦੇ ਨਾਲ ਵੀ ਸੰਪਰਕ ਕਰ ਰਹੇ ਨੇ, ਬਹੁਤ ਕੁਝ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ, ਗੱਲ ਇਹ ਹੈ ਕਿ ਸੰਪਰਕ ਤੇ ਇਹੀ ਕਰ ਰਹੇ ਨੇ ਨਾ ਸਾਡੇ ਪੰਜਾਬ ਦੇ ਜਿਹੜੇ ਵਿਧਾਇਕ ਨੇ, MLA Sukhpal Singh Khaira ਵੀ ਹੈ, ਪਿਰਮਲ ਸਿੰਘ ਜਗਦੇਵ ਸਿੰਘ ਜਿਹੜੇ ਉਹ ਆਮ ਆਦਮੀ ਪਾਰਟੀ ਛੱਡ ਕੇ ਉੱਥੇ ਜਾ ਕੇ ਫਾਰਮਲ ਤੌਰ ਤੇ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਤੇ ਉਸ ਤੋਂ ਬਾਅਦ ਫੋਨ ਤੇ ਵੀ ਗੱਲਾਂ ਹੋਈਆਂ ਨੇ। ਗੱਲ ਇਹ ਹੈ ਕਿ ਇੰਨੀ ਜਲਦੀ ਤੇ ਜੇ ਆਪਾਂ ਗੱਲ ਕਰੀਏ ਨਾ ਵੀ ਰਾਹੁਲ ਗਾਂਧੀ ਸਮਾਂ ਦਿੰਦੇ, ਉਹਨਾਂ ਤੋਂ ਵੀ ਟਾਈਮ ਲੈਣਾ ਪੈਂਦਾ। ਇਹ ਨਹੀਂ ਹੈ ਵੀ ਉਹਨਾਂ ਦੀ ਜੇਬ 'ਚ ਫੋਨ ਪਿਆ ਹੈ ਤੇ ਉਹ ਫੋਨ ਮਿਲਾ ਲੈਣ, ਹਾਂਜੀ ਰਾਹੁਲ ਜੀ ਤੁਹਾਡੇ ਨਾਲ ਮੁਲਾਕਾਤ ਕਰਨੀ, ਤੇ ਰਾਹੁਲ ਹੋਣੀ ਕਹਿ ਦੇਣਗੇ ਜੀ ਆ ਜਾਓ। ਉਹ ਵੀ ਇੱਕ ਪ੍ਰੋਪਰ ਪ੍ਰੋਟੋਕਾਲ ਹੈ, ਉੱਥੇ ਉਹਨਾਂ ਦੇ ਦਫ਼ਤਰ ਦੇ ਵਿੱਚ ਫੋਨ ਕਰਨਾ ਪੈਂਦਾ, ਫਿਰ ਆਫੀਸ਼ੀਅਲ ਜਿਹੜੇ ਉੱਥੇ ਬੈਠੇ ਨੇ ਉਹਨਾਂ ਤੋਂ ਕਹਿਣਾ ਪੈਂਦਾ ਵੀ ਅਸੀਂ ਟਾਈਮ ਲੈਣਾ, ਕਾਹਦੇ ਵਾਸਤੇ ਲੈਣਾ, ਕਿੰਨੀ ਦੇਰ ਲੈਣਾ। ਫਿਰ ਆਫੀਸ਼ੀਅਲ ਦੱਸਦੇ ਭਾਈ ਹਾਂ ਇੰਨੀ ਦੇਰ ਦੀ, ਇੰਨੇ ਮਿੰਟ ਦੀ ਅਪਾਇੰਟਮੈਂਟ ਹੈਗੀ ਹੈ ਤੁਹਾਡੀ, ਉੱਥੇ ਵੀ ਸਿੱਧਾ ਨਹੀਂ ਹੈ ਵੀ ਸਿੱਧਾ ਜਾ ਕੇ ਤੁਸੀਂ ਉੱਥੇ ਮਿਲ ਆਓ, ਪਹਿਲਾਂ ਟਾਈਮ ਲੈ ਕੇ ਅਗਲੇ ਹਰੀ ਝੰਡੀ ਦਿੰਦੇ ਵੀ ਆ ਜਾਓ, ਫੇਰ ਜਾ ਕੇ ਜਾਣਾ ਪੈਂਦਾ। ਉਹ ਤਿੰਨ ਮੈਂਬਰੀ ਕਮੇਟੀ ਦਿੱਲੀ ਦੇ ਵਿੱਚ, ਉਹਨਾਂ ਨੇ ਤੇ ਬੈਠਕਾਂ ਕਰਨੀਆਂ ਹੀ ਕਰਨੀਆਂ ਹੈਗੀਆਂ ਨੇ। ਉਹਨਾਂ ਨੇ ਪੂਰੇ ਪੰਜਾਬ ਦਾ ਹਾਲ ਦੱਸਣਾ ਵੀ ਜਿਹੜੀਆਂ, ਹੁਣ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ ਆਰਤੀ ਜੀ, ਚਾਰ ਸਫ਼ਿਆਂ ਦੀ ਜਿਹੜੀ ਉਹਨਾਂ ਨੇ ਦੱਸਿਆ ਕਿ ਪੂਰਾ ਡੋਜ਼ੀਅਰ ਸੀਗਾ, ਹੁਣ ਉਹ ਚਾਰ ਸਫ਼ਿਆਂ ਦੀ ਰਿਪੋਰਟ ਦਿੱਤੀ ਗਈ ਹੈਗੀ ਹੈ। ਠੀਕ ਹੈ, ਉਹ ਚਾਰ ਸਫ਼ਿਆਂ ਦੀ ਰਿਪੋਰਟ ਨੂੰ ਪੂਰਾ ਵੇਰਵਾ ਦੱਸਣਗੇ, ਉਹਦਾ ਮਤਲਬ ਸਮਝਾਉਣਗੇ ਕਿ ਇਹ ਜਿਹੜੀ ਰਿਪੋਰਟ ਹੈ ਇਹਦਾ ਮਤਲਬ ਵੀ ਇਹ ਹੈ ਕਿ ਉਹ ਪੂਰੀ ਤਰੀਕੇ ਦੇ ਨਾਲ ਬਰੀਕੀ ਦੇ ਨਾਲ ਤਿੰਨ ਮੈਂਬਰੀ ਕਮੇਟੀ ਹਾਈ ਕਮਾਨ ਨੂੰ ਸਮਝਾਏਗੀ, ਸੋਨੀਆ ਗਾਂਧੀ, ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੂੰ, ਵੀ ਇਹ ਵਿਧਾਇਕ ਜਿਹੜੇ ਨੇ ਇੱਦਾਂ ਜਾਂ ਇਹ ਮਸ਼ਵਰੇ ਵੀ ਦੇਣਗੇ ਭਈ ਇਹ ਬੰਦੇ ਨੂੰ ਇੱਥੇ ਲਾਇਆ ਜਾਵੇ, ਇਹਦੀ ਨਾਰਾਜ਼ਗੀ ਇੱਥੇ ਦੂਰ ਕੀਤੀ ਜਾਵੇ, ਇਹ ਚੀਜ਼ ਇੱਦਾਂ ਕੀਤੀ ਜਾਵੇ। ਉਹਦੇ ਵਿੱਚ ਵੀ ਟਾਈਮ ਉਹਨਾਂ ਨੇ ਦੇਖਣਾ ਹੈ ਕਿ ਕੋਈ ਨੁਕਸਾਨ ਨਾ ਹੋ ਜਾਏ, ਕੋਈ ਧਿਰ, ਕੋਈ ਵਿਧਾਇਕ, ਕੋਈ ਅਹੁਦੇਦਾਰ ਬੰਦਾ ਜੇ ਨਾਰਾਜ਼ ਹੋ ਗਿਆ, ਛੱਡ ਕੇ ਦੂਸਰੀ ਕਿਸੇ ਸਿਆਸੀ ਪਾਰਟੀ ਚਲ ਗਿਆ, ਉਹਦਾ ਵੀ ਨੁਕਸਾਨ ਹੈ। ਤਾਂ ਬੜੇ ਤਰੀਕੇ ਦੇ ਨਾਲ ਫੈਸਲਾ ਲੈਣਾ ਪਵੇਗਾ ਹਾਈ ਕਮਾਨ ਨੂੰ, ਕਿਉਂਕਿ ਜੇ ਜਲਦਬਾਜ਼ੀ ਵੀ ਕੀਤੀ ਅਗਰ ਕੋਈ ਆਗੂ ਨਾਰਾਜ਼ ਹੋ ਗਿਆ ਤਾਂ ਵੀ ਨੁਕਸਾਨ ਹੈ ਪੰਜਾਬ ਕਾਂਗਰਸ ਨੂੰ।
ਜੀ ਵਰਿੰਦਰ ਜੀ, ਜਿਸ ਤਰ੍ਹਾਂ 20 ਜੂਨ ਨੂੰ ਸੋਨੀਆ ਗਾਂਧੀ ਨੇ ਬੜੀ ਹੀ ਅਹਿਮ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਸਾਰੇ ਮੰਤਰੀਆਂ ਦਾ ਪਹੁੰਚਣਾ ਬਹੁਤ ਜ਼ਰੂਰੀ ਹੈ, ਲੇਕਿਨ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੀ ਲਗਾਤਾਰ ਬੈਠਕਾਂ ਤੇ ਬੈਠਕਾਂ ਕਰ ਰਹੇ ਨੇ। ਕੁਝ ਵਿਧਾਇਕ ਨੇ ਜਿਹੜੇ ਉਹਨਾਂ ਤੋਂ ਨਾਰਾਜ਼ ਵੀ ਨੇ ਤੇ ਖਬਰਾਂ ਜਿਹੜੀਆਂ ਆ ਰਹੀਆਂ ਨੇ ਸੂਤਰਾਂ ਤੋਂ, ਉਹ ਇਹ ਕਹਿਣਾ ਚਾਹ ਰਹੇ ਨੇ, ਉਹ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਸਾਰੇ ਵਿਧਾਇਕਾਂ ਦੇ ਨਾਲ ਨੇੜਤਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਆਰਤੀ ਜੀ, ਮੈਂ ਤੇ ਉਹ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਗੱਲ ਕਰ ਚੁੱਕਿਆ। ਇਸ ਵੇਲੇ ਫਸੀ ਨੂੰ ਆਪਾਂ ਗੱਲ ਕਰਨ ਯਾਰ, ਫਸੀ ਨੂੰ ਕਰ ਰਿਹਾ ਮੀਟਿੰਗ ਆ, ਫਸੀ ਨੂੰ ਆਪਣਾ ਇਹ ਕੰਮ ਕਰ ਰਿਹਾ ਤੇ ਆਪਾਂ ਜੇ ਸਿੱਧੇ ਲਫ਼ਜ਼ਾਂ 'ਚ ਕਹੀਏ ਤੇ ਕੈਪਟਨ ਸਾਹਿਬ ਵੀ ਫਸੀ ਨੂੰ ਬੈਠਕਾਂ ਕਰ ਰਹੇ ਨੇ, ਫਸੀ ਨੂੰ ਨੇੜਤਾ ਬਣਾ ਰਹੇ ਨੇ। ਜੇ ਨੇੜਤਾ ਨਹੀਂ ਬਣਾਉਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿਧਾਇਕਾਂ ਨੇ, ਮੰਤਰੀਆਂ ਨੇ ਵੀ ਆਪਣੀਆਂ ਰਿਪੋਰਟਾਂ ਬਿਆਨ ਉੱਥੇ ਦਰਜ ਕਰਾਏ ਨੇ ਜੀ, ਉੱਥੇ ਜਾ ਕੇ ਦੱਸਿਆ ਹੋਣਾ ਜੀ, ਚੀਕੂ ਸੀਤਾਫਲ ਦਾ ਮਾਮਲਾ ਵੀ ਦੱਸਿਆ ਹੋਣਾ, ਉੱਥੇ ਜਾ ਕੇ ਹੋਰ ਵੀ ਚੀਜ਼ਾਂ ਦੱਸੀਆਂ ਨੇ ਵੀ ਅਸੀਂ ਅਪਾਇੰਟਮੈਂਟ ਲੈਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕੈਪਟਨ ਸਾਹਿਬ ਮਹਿਲ ਤੋਂ ਬਾਹਰ ਨਹੀਂ ਜਾਂਦੇ, ਕੈਪਟਨ ਸਾਹਿਬ ਦਾ ਵਤੀਰਾ ਚੰਗਾ ਨਹੀਂ। ਉਹ ਵੀ ਭਰ ਭਰ ਕੇ ਉਹਨਾਂ ਨੇ ਉੱਥੇ ਗੱਲਾਂ ਪਹੁੰਚਾਈਆਂ ਹੋਣੀਆਂ, ਰਿਪੋਰਟਾਂ ਦਰਜ ਕਰਾਈਆਂ, ਕਈ ਤਾਂ ਲਿਖ ਕੇ ਲੈ ਗਏ ਸੀਗੇ, ਜਿੱਦਾਂ ਡੋਜ਼ੀਅਰ ਦੀ ਗੱਲ ਕਰਦੇ ਆ ਵੀ ਉਹ ਡੋਜ਼ੀਅਰ ਬਣਾ ਕੇ ਲੈ ਗਏ ਸੀਗੇ, ਆਹ ਲਓ ਜੀ ਪੁਲੰਦਾ ਕੈਪਟਨ ਸਾਹਿਬ ਦੇ ਕੋਈ ਚੀਜ਼ਾਂ। ਹੁਣ ਮੇਰੇ ਵਰਗਾ ਬੰਦਾ ਮੈਨੂੰ ਦੋ ਚੀਜ਼ਾਂ ਭੁੱਲ ਜਾਂਦਾ ਤਾਂ ਮੇਰੇ ਵਰਗਾ ਨੋਟ ਕਰ ਲੈਂਦਾ, ਭਾਈ ਕਿਤੇ ਮੈਂ ਭੁੱਲ ਨਾ ਜਾਵਾਂ, ਇਹ ਵੀ ਮੈਂ ਲਿਖ ਕੇ ਲੈ ਜਾ, ਤੇ ਉੱਥੇ ਅੱਗੇ ਪੇਸ਼ ਕਰਤੀ ਹੋਣੀ ਹੈ।
ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ, ਕਿਉਂਕਿ ਕਈ ਵਿਧਾਇਕਾਂ ਦਾ ਇਹ ਵੀ ਕਹਿਣਾ ਆ ਕਿ ਕੈਪਟਨ ਅਮਰਿੰਦਰ ਸਿੰਘ ਜਲਦੀ ਮੀਟਿੰਗਾਂ ਦਾ ਸਮਾਂ ਕਿਸੇ ਵਿਧਾਇਕ ਨੂੰ ਨਹੀਂ ਦਿੰਦੇ ਸੀ ਤੇ ਹੁਣ ਲਗਾਤਾਰ ਮੀਟਿੰਗਾਂ ਕਰ ਰਹੇ ਨੇ।
ਕਿਉਂਕਿ ਨਜ਼ਰ ਆ ਰਹੀ ਹੈ 2022 ਦੀਆਂ ਚੋਣਾਂ, ਕੁਰਸੀ ਨਜ਼ਰ ਆ ਰਹੀ ਹੈ। 2017 ਚ ਕਹਿੰਦੇ ਸੀ ਭਾਈ ਹੁਣ ਮੈਂ ਸਿਆਸਤ 'ਚ ਨਹੀਂ ਆਉਣਾ, ਮੈਂ ਸੰਨਿਆਸ ਲੈ ਲੈਣਾ। ਹੁਣ ਇਹ ਜਿਹੜੀ ਕੁਰਸੀ ਹੈ ਨਾ ਜੀ, ਇਹ ਪਤਾ ਨਹੀਂ ਕਿਹੜੀ ਚੁੰਬਕ ਲੱਗੀ ਹੈ ਇਹ ਚੁੰਬਕ ਇਹੋ ਜਿਹੀ ਲੱਗੀ ਹੈ ਨਾ ਮੁੱਖ ਮੰਤਰੀ ਦੀ ਕੁਰਸੀ ਨੂੰ, ਹਰ ਕੋਈ ਬੰਦਾ ਕਹਿੰਦਾ ਵੀ ਮੈਂ ਕੁਰਸੀ ਤੇ ਬਹਿ ਜਾਵਾਂ।
ਤੇ ਕੀ ਲੱਗਦਾ ਹੈ ਕਿ 20 ਜੂਨ ਦੀ ਮੀਟਿੰਗ ਦੇ ਵਿੱਚ ਸੋਨੀਆ ਗਾਂਧੀ ਕੀ ਫੈਸਲਾ ਲੈ ਸਕਦੇ ਨੇ, ਹਾਈ ਕਮਾਂਡ ਕੀ ਫੈਸਲਾ ਕਰ ਸਕਦੀ ਹੈ?
ਦੇਖੋ, ਇਹਦੇ ਬਾਰੇ ਤੇ ਜੇ ਆਪਾਂ ਗੱਲ ਕਹੀਏ, ਕੋਈ ਮੈਂ ਅਖਬਾਰਾਂ, ਕਈ ਚੰਗੇ ਪੱਤਰਕਾਰ ਵੀ ਆਪਣੇ ਆਪਣੇ ਅੰਦਾਜ਼ੇ ਕਿਆਸ ਲਾ ਰਹੇ ਨੇ। ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਨੇ ਆ ਕੇ ਉਹਨਾਂ ਨੂੰ ਸਿੱਧੀ ਗੱਲ ਤੇ ਕਹੀ ਨਹੀਂ ਹੈਗੀ ਭਈ ਅਸੀਂ ਇਹ ਫੈਸਲਾ ਦੇਣਾ। ਇਹ ਅੰਦਾਜ਼ੇ ਲਾ ਰਹੇ ਨੇ, ਕਿਆਸ ਲਾ ਰਹੇ ਨੇ। ਹੁਣ ਗੱਲ ਇਹ ਹੈ ਕਿ ਜੋ ਮੈਨੂੰ ਵੀ ਲੱਗਦਾ ਹੈ ਕਿ ਜਿਹੜੀ ਹਾਈ ਕਮਾਂਡ ਹੈ, ਬੜੇ ਤਰੀਕੇ ਦੇ ਨਾਲ ਬੈਠਕ ਤੋਂ ਬਾਅਦ ਇੱਕੋ ਦਮ ਫੈਸਲਾ ਨਹੀਂ ਦਊਗੀ। ਭਈ ਇਹ ਨਹੀਂ ਹੈ ਵੀ ਬੈਠਕ ਹੋਈ ਹੈ, ਸਵੇਰੇ ਬੈਠਕ ਹੋਈ ਹੈ ਤੇ ਸ਼ਾਮ ਨੂੰ ਫੈਸਲਾ ਦੇ ਦੂਗੀ ਜਾਂ ਅਗਲੇ ਦਿਨ ਫੈਸਲਾ ਦੇ ਦੂਗੀ। ਉਹ ਵੀ ਟਾਈਮ ਲਊਗੀ, 2-4 ਦਿਨ ਲੈ ਸਕਦੀ ਹੈ। ਔਰ ਉਹਦੇ ਵਿੱਚ ਬੜੀ ਸੋਚ ਸਮਝ ਕੇ, ਆਪਸੀ ਵਿਚਾਰ ਕਰਕੇ ਕਿ ਕਿਸ ਤਰੀਕੇ ਦਾ ਨਾਲ। ਦੇਖੋ, ਗੱਲ ਇਹ ਹੈ, ਬੜੀ ਹੈਰਾਨਗੀ ਦੀ ਗੱਲ ਹੈ, ਇੱਕ ਪਰਿਵਾਰ, ਗਾਂਧੀ ਪਰਿਵਾਰ, ਤਿੰਨ ਜੀ ਨੇ, ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਪ੍ਰਿਯੰਕਾ ਗਾਂਧੀ, ਠੀਕ ਹੈ। ਉਹ ਇੱਕੋ ਪਰਿਵਾਰ ਦੇ ਤਿੰਨ ਜੀ ਨੇ ਤੇ ਉਹ ਪੂਰੇ ਦੇਸ਼ ਨੂੰ ਇੱਕ ਤਰ੍ਹਾਂ ਨਾਲ, ਪੂਰੀ ਕਾਂਗਰਸ ਜਿਹੜੀ ਪਾਰਟੀ ਹੈ ਦੇਸ਼ ਦੇ ਵਿੱਚ ਸਭ ਤੋਂ ਵੱਡੀ ਲੋਕਤਾਂਤਰਿਕ ਜਿਹੜੀ ਆ ਪਾਰਟੀ ਆਪਾਂ ਕਹਿ ਸਕਦੇ ਹਾਂ, ਉਹਨੂੰ ਮਤਲਬ ਟੈਕਲ ਕਰ ਰਹੇ ਨੇ, ਕੇਟਰ ਕਰ ਰਹੇ ਨੇ, ਲੋਕਾਂ ਨੂੰ ਸੰਭਾਲ ਰਹੇ ਨੇ। ਤੇ ਬੜੀ ਵੱਡੀ ਗੱਲ ਹੈ। ਹੁਣ ਉਹਨਾਂ ਨੇ ਆਪਸੀ ਫੈਸਲਾ ਲੈਣਾ, ਫੈਸਲਾ ਲੈਣ ਤੋਂ ਬਾਅਦ ਉਹ ਇਹੋ ਜਿਹਾ ਡਿਸੀਜਨ ਦੇਣਗੇ ਕਿ ਕੋਈ ਧਿਰ ਨਾਰਾਜ਼ ਵੀ ਨਾ ਹੋ ਜਾਏ ਤੇ ਉਹਨਾਂ ਨੂੰ ਸਹੀ ਤਰੀਕਾ ਖੁਸ਼ ਵੀ ਕੀਤਾ ਜਾ ਸਕੇ। ਪਰ ਕਈਆਂ ਦਾ ਅੜੀਅਲ ਰਵੱਈਆ। ਹੁਣ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਲੱਗ ਗਿਆ ਹੋਇਆ ਕਿ ਨਾਰਾਜ਼ਗੀਆਂ ਮੇਰੇ ਨਾਲ ਹੈ ਹਾਈ ਕਮਾਨ ਨੂੰ ਵੀ ਮੇਰੀਆਂ ਚੀਜ਼ਾਂ ਦਾ ਪਤਾ ਗੱਲ ਤਾਂ ਸਾਫ਼ ਹੀ ਹੈ ਨਾ ਮੁੱਦੇ ਤੇ ਇਹੀ ਹੈ, ਜੇ ਪੰਜਾਬ ਦੇ ਵਿੱਚ ਪੰਜਾਬ ਸੂਬੇ ਹਕੂਮਤ ਨੇ ਪੂਰੇ ਤਰੀਕੇ ਨਾਲ ਦਿਲ ਦੇ ਨਾਲ ਕੰਮ ਕੀਤੇ ਹੁੰਦੇ, ਸਹੀ ਫੈਸਲੇ ਲਏ ਹੁੰਦੇ, ਮਿਹਨਤ ਕੀਤੀ ਹੁੰਦੀ, ਤੇ ਅੱਜ ਉਹ ਚੀਜ਼ਾਂ ਨਹੀਂ ਸੀ ਆਉਣੀਆਂ ਸਾਹਮਣੇ ਜੋ ਇਸ ਵੇਲੇ ਹਾਲਾਤ ਨੇ।
ਹੈਗੀਆਂ ਨੇ, ਬਿਲਕੁਲ। ਲੱਗ ਚੁੱਕਾ ਹੈ, ਬਿਲਕੁਲ।
ਇਹ ਚੀਜ਼ਾਂ ਹਾਈ ਕਮਾਨ ਨੂੰ ਵੀ ਪਤਾ ਹੈ। ਵਾਅਦੇ ਕਰਤੇ, ਪੂਰੇ ਨਹੀਂ ਕੀਤੇ। ਜੋ ਮਰਜ਼ੀ ਕਹੀ ਜਾਣ ਵੀ ਅਸੀਂ ਵਾਅਦੇ ਕਰ ਦਾਂਗੇ ਜੀ, ਪੂਰੇ ਕਰਤੇ। ਤੁਹਾਨੂੰ ਮੈਂ ਕਹੀ ਜਾਵਾਂ ਜੀ ਆਰਤੀ ਜੀ 85%, 86%, ਇਹ ਤਾਂ ਤੁਹਾਨੂੰ ਪਤਾ ਨਾ ਵੀ ਹੋਏ ਆ ਕਿ ਨਹੀਂ ਹੋਏ। ਆਮ ਪਬਲਿਕ ਨੂੰ ਪਤਾ ਹੈ ਵੀ ਸਾਨੂੰ ਕਿੰਨੇ ਕੁ ਵਾਅਦੇ ਪੂਰੇ ਹੋਏ ਨੇ। ਕਈ ਰੋਂਦੇ ਨੇ ਜੀ ਸਰਕਾਰੀ ਨੌਕਰੀਆਂ ਦੇ ਉੱਤੇ ਬੈਠੇ ਨੇ ਵੀ ਪਤਾ ਨਹੀਂ ਸਾਨੂੰ ਮਿਲ ਜੂਗੀ, ਸਰਕਾਰੀ ਮਿਲ ਜੂਗੀ। ਉਹ ਇਹੋ ਜਿਹਾ ਬਣਾਇਆ ਜੀ, ਉਹ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹੇ ਬਣਾਏ ਵੀ ਕਿਸੇ ਨੂੰ 8000 ਤੇ ਕਿਸੇ ਨੂੰ 5000 ਤੇ ਕਿਸੇ ਨੂੰ 10,000 ਤੇ ਨੌਕਰੀ ਉਹ ਮਿਲ ਜੂਗੀ ਜੀ। ਉਹ ਵੀ ਲੋਕਾਂ ਨੇ ਸੋਚਿਆ ਸਰਕਾਰੀ ਮਿਲ ਜੂਗੀ ਘਰ ਘਰ, ਬਾਅਦ 'ਚ ਪਤਾ ਲੱਗਿਆ ਉਹਦੇ ਕੰਟਰੈਕਚੁਅਲ ਬੇਸਿਸ ਤੇ ਮਿਲਣੀ ਹੈ। ਕਈ ਇਹੋ ਜਿਹੀਆਂ ਯੂਨੀਵਰਸਿਟੀਆਂ ਬੀਬਾ ਜੀ ਹੈਗੀਆਂ ਨੇ, ਆਪਣੀ ਪਲੇਸਮੈਂਟ ਦਿਖਾਉਣ ਵਾਸਤੇ ਨਾ ਕੀ ਕਰਦੀਆਂ ਨੇ, ਪ੍ਰਾਈਵੇਟ ਕੰਪਨੀਆਂ ਨਾਲ ਟਾਈ ਅਪ ਕਰ ਲੈਂਦੀਆਂ। ਮੈਂ ਯੂਨੀਵਰਸਿਟੀਆਂ ਦੀ ਗੱਲ ਕਰਦਾ, ਨਿੱਜੀ ਯੂਨੀਵਰਸਿਟੀਆਂ ਦੇ ਕੁਝ ਚੰਦ ਕੁ। ਉਹ ਕੀ ਕਰਦੀਆਂ ਨੇ ਕਿ ਉਹ ਕਹਿੰਦੇ ਠੀਕ ਆ, ਉਹਨਾਂ ਨੂੰ ਭਾਵੇਂ ਪਹਿਲੇ ਪੈਸੇ ਦੇ ਦਿੰਦੇ ਨੇ, ਜੋ ਮਰਜ਼ੀ ਲਾਲਚ ਦੇ ਕੇ ਕੰਪਨੀਆਂ ਆ ਜਾਂਦੀਆਂ ਨੇ, ਉੱਥੇ ਸਟੂਡੈਂਟ ਨੂੰ ਅਪਾਇੰਟ ਕਰ ਲੈਂਦੇ, ਤੁਹਾਡੀ ਪਲੇਸਮੈਂਟ ਹੋ ਗਈ ਜੀ। ਉਹ 2-3 ਮਹੀਨੇ ਬਾਅਦ ਉਹਨਾਂ ਨੂੰ ਕੱਢ ਦਿੰਦੇ ਨੇ, ਚੱਲ ਵੀ ਕਾਕਾ ਘਰ ਨੂੰ। ਸੋ ਕਿਤੇ ਨਾ ਕਿਤੇ ਇਹ ਤਾਂ ਨਹੀਂ ਹੈ ਕਿ ਇਹੋ ਜਿਹੀਆਂ ਜਿਹੜੀਆਂ ਨੌਕਰੀਆਂ ਨੇ ਸਿਰਫ ਦਿਖਾਣ ਨੂੰ ਹੀ ਹੈ।
ਬਿਲਕੁਲ।
ਦੂਜੇ ਪਾਸੇ ਕੀ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਤਰਸ ਦੇ ਆਧਾਰ ਤੇ ਦਿੱਤੀਆਂ ਗਈਆਂ ਨੇ, ਉਹ ਬਣਦੀਆਂ ਸੀ? ਸਭ ਨੂੰ ਪਤਾ ਹੈ ਜੋ ਹਾਲਾਤ ਨੇ ਦੇਸ਼ ਦੇ, ਜੋ ਕਾਣੀ ਵੰਡ ਹੋਈ ਹੈ। ਪਾਰਟੀ ਦੇ ਆਪਣੇ ਹੀ ਮੰਤਰੀ, ਵਜ਼ੀਰ, ਵਿਧਾਇਕ ਜਿਹੜੇ ਨੇ, ਉਹ ਨਾਰਾਜ਼ ਨੇ ਸਰਕਾਰ ਤੋਂ, ਸਰਕਾਰ ਦੇ ਇਹਨਾਂ ਜੇ ਰਵੱਈਏ ਤੋਂ, ਸਿਰਫ ਖੁਸ਼ ਕਰਨ ਵਾਸਤੇ ਭਈ ਇਹ ਜਿਹੜੇ ਵਿਧਾਇਕ ਨੇ, ਜਿਹੜੇ ਵਜ਼ੀਰ ਨੇ, ਇਹਨਾਂ ਦੀ ਨਾਰਾਜ਼ਗੀ ਮੈਂ ਦੂਰ ਕਰ ਸਕਾਂ, ਆਪਣੇ ਨਾਲ ਜੋੜੀ ਰੱਖਾਂ। ਇਹ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਇਹੋ ਜਿਹੇ ਫੈਸਲੇ ਜਿਹੜੇ ਲਏ।
ਜੀ, ਇਸ ਕਲੇਸ਼ ਦੇ ਵਿੱਚ ਇੱਕ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਇਆ ਸੀ ਕਿ ਉਹਨਾਂ ਨੇ ਅਕਾਲੀ ਤੇ ਬਸਪਾ ਦੇ ਗੱਠਜੋੜ ਨੂੰ ਲੈ ਕੇ ਇੱਕ ਬਿਆਨ ਦਿੱਤਾ, ਬਸਪਾ ਨੂੰ ਕਾਂਗਰਸ ਦਾ ਵਿਰੋਧੀ ਦੱਸਿਆ ਉਹਨਾਂ ਨੇ।
ਦੇਖੋ, ਗੱਲ ਇਹ ਹੈ ਕਿ ਹਰ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਕੁਝ ਪਾਰਟੀਆਂ ਸੱਜੇ ਪੱਖੀ ਵਿਚਾਰਧਾਰਾ ਦੀਆਂ ਨੇ, ਕੁਝ ਖੱਬੇ ਪੱਖੀ ਵਿਚਾਰਧਾਰਾ ਦੀਆਂ ਨੇ। ਸੋ ਕੁਝ ਪਾਰਟੀਆਂ ਜਿਹੜੀਆਂ ਨੇ ਉਹ ਦਲਿਤਾਂ ਨਾਲ ਜੁੜੀਆਂ ਹੋਈਆਂ ਨੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਬਹੁਜਨ ਸਮਾਜ ਪਾਰਟੀ ਜਿਹੜੀ ਹੈ। ਠੀਕ ਹੈ, ਇਹਦੇ ਵਿੱਚ ਰਵਨੀਤ ਸਿੰਘ ਜਿਹੜਾ ਬਿੱਟੂ ਦਾ ਬਿਆਨ ਪਹਿਲਾਂ ਵੀ 2-4 ਦਿਨ ਪਹਿਲਾਂ ਵੀ ਬਿਆਨ ਆਇਆ ਸੀਗਾ, ਜੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲੀ ਦਲ ਨੂੰ ਕਿਹਾ ਸੀਗਾ ਜਿਹੜੀਆਂ ਪੰਥਕ ਸੀਟਾਂ ਨੇ ਉਹ ਤੁਸੀਂ ਪਵਿੱਤਰ ਸੀਟਾਂ, ਪਵਿੱਤਰ ਸੀਟਾਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਦਲਿਤ, ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰਤੀਆਂ, ਉਹਨਾਂ ਨੂੰ ਦੇ ਦਿੱਤੀਆਂ ਨੇ, ਤੇ ਉਹ ਦਲਿਤ ਭਾਈਚਾਰੇ ਵੱਲੋਂ ਕਾਫੀ ਨਾਰਾਜ਼ਗੀ ਵੀ 22 ਜੂਨ ਨੂੰ ਤਰੀਕ ਵੀ ਹੈਗੀ ਹੈ ਐਸਸੀ ਕਮਿਸ਼ਨ ਦੇ ਵਿੱਚ, ਪੰਜਾਬ ਦੀ ਐਸਸੀ ਕਮਿਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਾ ਸੋ ਇਹੋ ਜਿਹੇ ਜਿਹੜੇ ਬਿਆਨ ਨੇ, ਕਈ ਵਾਰੀ ਜਿਹੜੇ ਸਿਆਸਤਦਾਨ ਨੇ ਆਪਣੇ ਆਪ ਨੂੰ ਮੀਡੀਆ ਦੇ ਵਿੱਚ ਸਾਹਮਣੇ ਰੱਖਣ ਵਾਸਤੇ, ਲੋਕਾਂ ਨੂੰ ਇਹ ਦਰਸਾਉਣ ਵਾਸਤੇ ਭਈ ਅਸੀਂ ਸਭ ਤੋਂ ਵੱਡੇ ਹਮਦਰਦ ਹਾਂ ਤੁਹਾਡੇ, ਸਾਡੀ ਪਾਰਟੀ ਸਭ ਤੋਂ ਵੱਡੀ ਹਮਦਰਦ ਹੈ।
ਨਾਰਾਜ਼ਗੀ ਪਾਈ ਸੀ, ਬਿਲਕੁਲ। ਜੀ, ਬਿਲਕੁਲ, ਹਾਂਜੀ। ਜੀ, ਬਿਲਕੁਲ।
ਦੂਜੀ ਪਾਰਟੀ ਚਾਹੇ ਚੰਗਾ ਕੰਮ ਵੀ ਕਰਦੇ, ਉਹਨਾਂ ਨੇ ਤੇ ਕੀੜੇ ਹੀ ਪਾਉਣੇ ਨੇ ਵੀ ਜਿਹੜੀ ਸਾਹਮਣੇ ਵਾਲੀ ਪਾਰਟੀ ਉਹ ਮਾੜੀ ਕਰ ਰਹੀ ਹੈ, ਉਹ ਚੰਗਾ ਨਹੀਂ ਕਰ ਰਹੀ। ਆਪ ਜੋ ਮਰਜ਼ੀ ਕਰਦੇ ਰਹਿਣ।
ਜੀ ਬਿਲਕੁਲ।
ਇਹ ਤੇ ਸਿਆਸੀ ਲੋਕਾਂ ਦੀ ਆਦਤ ਹੈ।
ਵੈਦ ਜੀ, ਜਿਵੇਂ ਕਿ ਤੁਸੀਂ ਹੁਣੀ ਸੱਜੇ ਪੱਖੀ ਅਤੇ ਖੱਬੇ ਪੱਖੀ ਵਿਚਾਰਧਾਰਾ ਦੀ ਜਿਹੜੀ ਗੱਲ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ ਤੇ ਉਹ ਖੱਬੇ ਪੱਖੀ ਪਾਰਟੀ ਦੇ ਨਾਲ ਗੱਠਜੋੜ ਕਰਨ ਦਾ ਵਿਚਾਰ ਕਰ ਰਹੇ ਨੇ।
ਦੇਖੋ, ਕੁਝ ਦਿਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਕੀਤਾ ਹੈ।
ਬਿਲਕੁਲ।
ਜਿਹੜੀ ਇਹਨਾਂ ਦੀ ਪਹਿਲਾਂ ਪਾਰਟੀ ਸੀ ਬਹੁਜਨ ਆਪਣੇ ਭਾਰਤੀ ਜਨਤਾ ਪਾਰਟੀ ਉਹ ਉਹਦੇ ਨਾਲ ਗੱਠਜੋੜ ਤੋੜ ਕੇ ਹੁਣ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਕੀਤਾ ਤੇ ਹੁਣ ਜਿਹੜਾ ਅਗਲਾ ਇਹਨਾਂ ਦਾ ਪਲਾਨ ਹੈ ਉਹ ਖੱਬੇ ਪੱਖੀ ਪਾਰਟੀਆਂ ਦੇ ਨਾਲ ਗੱਠਜੋੜ ਕਰਨ ਦਾ ਹੈ ਜਿਹਦੇ 'ਚ ਕਮਿਊਨਿਸਟ ਪਾਰਟੀ ਆਫ ਇੰਡੀਆ ਮਾਰਕਸਿਸਟ ਤੇ ਕਮਿਊਨਿਸਟ ਪਾਰਟੀ ਆਫ ਇੰਡੀਆ। ਹੁਣ ਅਖਬਾਰਾਂ 'ਚ ਤੇ ਕਈ ਖਬਰਾਂ ਆਈਆਂ ਨੇ, ਕਈ ਜਗ੍ਹਾ ਲਿਖਿਆ ਵੀ ਇਹ ਤੇ ਸਿਰਫ ਐਲਾਨ ਹੋਣਾ ਬਾਕੀ ਹੈ ਹੁਣ ਥੋੜੀ ਦੇਰ ਪਹਿਲਾਂ ਹੀ ਮੇਰੀ ਗੱਲ ਹੋਈ ਹੈ ਸੁਖਵਿੰਦਰ ਸਿੰਘ ਸੇਖੋਂ ਹੋਰੀ, ਜਿਹੜੀ ਸੀਪੀਆਈ ਮਾਰਕਸਿਸਟ ਦੇ ਜਨਰਲ ਸਕੱਤਰ ਨੇ ਪੰਜਾਬ ਦੇ ਉਹ ਕਹਿੰਦੇ ਨੇ ਵੀ ਗੱਲ ਇਦਾਂ ਹੈ ਕਿ ਕੁਝ ਆਗੂਆਂ ਵੱਲੋਂ ਮੈਨੂੰ ਫੋਨ ਆਏ ਨੇ,
ਜੀ। ਜੀ।
ਫੋਨ ਜ਼ਰੂਰ ਆਏ ਨੇ ਭਈ ਇਹ ਚੀਜ਼ਾਂ ਨੇ ਕਹਿੰਦੇ, ਪਰ ਇਹ ਜਿਹੜੀ ਚੀਜ਼ ਆ ਵੀ ਐਲਾਨ ਹੀ ਕਰਨਾ ਬਾਕੀ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਸਭ ਤੋਂ ਪਹਿਲਾਂ ਸਾਡੇ ਲਈ ਕਿਸਾਨੀ ਮੁੱਦਾ ਹੈ। ਕਿਰਤੀ ਜਮਾਤ ਤੋਂ ਅਸੀਂ ਆਉਂਦੇ ਹਾਂ। ਕਿਸਾਨਾਂ ਦੇ ਮੁੱਦੇ ਸਾਡੇ ਲਈ ਵੱਡੇ ਨੇ। ਹੋਰ ਚੀਜ਼ਾਂ ਦੇਖਣ ਵਾਲੀਆਂ ਨੇ, ਪਰ ਇਹ ਅਸੀਂ ਵਿਚਾਰਾਂਗੇ। ਗੱਲ ਉਹਨਾਂ ਨੇ ਸਾਡੇ ਤੱਕ ਪਹੁੰਚਾਈ ਹੈ। ਜਿਹੜੀਆਂ ਐਲਾਨਾਂ ਦੀਆਂ ਗੱਲਾਂ ਨੇ ਵੀ ਛੇਤੀ ਐਲਾਨ ਹੋ ਸਕਦਾ, ਇਦਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਇਹਦੇ ਤੇ ਵਿਚਾਰ ਕਰਾਂਗੇ, ਸੋਚਾਂਗੇ, ਫਿਰ ਦੇਖਾਂਗੇ। ਇਹਨਾਂ ਨੇ ਹਲੇ ਤੱਕ ਕੋਈ ਐਲਾਨ ਵਾਲੀ ਗੱਲ ਨਹੀਂ ਕੀਤੀ।
ਜੀ, ਇਹਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਬਹੁਤ ਹੀ ਬਾਰੀਕੀ ਦੇ ਨਾਲ, ਵਿਸਤਾਰ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ, ਧੰਨਵਾਦ ਜੀ।
ਜਿਵੇਂ ਕਿ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਉੱਤੇ ਵਰਿੰਦਰ ਜੀ ਦੇ ਨਾਲ ਗੱਲਬਾਤ, ਵਿਚਾਰ ਚਰਚਾ ਕੀਤੀ ਹੈ। ਸਿਆਸੀ ਸਮੀਕਰਨ ਕਾਫੀ ਤੇਜ਼ੀ ਦੇ ਨਾਲ ਬਦਲਦੇ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੇਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਬਣੇ ਰਹੋ SMZ news ਦੇ ਨਾਲ।